ਲੱਗੀ ਹੋਈ ਹੈ ਝੋਟੀ ਨੂੰ। ਆ ਤੁਰਦੀ ਵੀਡੀਓ ਚੈੱਕ ਕਰੋ ਮਾੜਾ ਜਿਹਾ। ਬਾਕੀ ਲੈਣੇ ਡਿਟੇਲ ਸਾਰੀ ਬਾਈਆਂ ਤੋਂ। ਥਣ ਥਨੌੜ ਸੱਜਣੋ ਪੂਰਾ ਟੌਪ ਦਾ ਲੱਗਿਆ ਹੋਇਆ ਹੈਗਾ। ਬਾਕੀ ਪੁੱਛਦੇ ਆ ਬਾਈ ਤੋਂ ਮੁੱਲ ਕੀ ਭਾਅ ਭੰਦਾ ਹੈਗਾ। ਹਾਂਜੀ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਦਿਓ ਮਾੜੀ ਡਿਟੇਲ ਝੋਟੀ ਦੀ।
ਇਹ ਬਾਈ ਪਹਿਲਣ ਆ। ਹਾਂ, ਇਹਨੂੰ ਹਫ਼ਤਾ ਕੁ ਸੂਈ ਨੂੰ ਹੋ ਗਿਆ।
ਅੱਛਾ, ਤੇ ਮੌਕੇ ਦੁੱਧ ਕਿੰਨਾ ਤਿਆਰ ਆ ਵੀਰੇ?
ਦੁੱਧ ਬਾਈ ਇਹਦੇ ਥੱਲੇ ਹੈਗਾ 12 ਕਿਲੋ।
12 ਕਿਲੋ। ਤੇ ਇੱਕ ਵਾਰੀ ਨੰਬਰ ਜ਼ਰੂਰ ਬੋਲ ਦਿਓ ਆਪਣਾ।
ਨੰਬਰ ਬਾਈ 98766।
98766।
50471।
50471। ਤੇ ਮੁੱਲ ਵੀਰੇ?
ਮੁੱਲ ਬਾਈ ਇਹਦਾ 1.30 ਆ।
ਅੱਛਾ, ਮੁੱਲ ਵੀਰੇ 1.30 ਆ, ਬਾਕੀ ਮੌਕੇ ਤੇ ਮਾਣ ਤਾਣ?
ਕਰਦਾ ਆਂ ਬਾਈ ਥੋੜਾ ਬਹੁਤਾ।
ਬਾਕੀ ਸੱਜਣ ਮੌਕੇ ਤੇ ਮਾਣ ਤਾਣ ਹੋ ਜਾਊਗਾ, ਕੋਈ ਵੀ ਭਰਾ ਨੇੜੇ ਦੂਰ ਆਉਂਦਾ ਹੈਗਾ। ਮੁੱਲ ਹੈਗਾ 1.30। ਹਾਂਜੀ ਵੀਰੇ, ਇੱਕ ਆ ਮੱਝ ਚੈੱਕ ਕਰੋ, ਪੂਰੇ ਹੈਵੀ weight ਦੀ ਮੱਝ ਹੈਗੀ। ਸਿੰਗ ਜ਼ਰੂਰ ਉਤਰੇ ਹੋਏ ਇੱਕ ਖੋਲੀ ਸਿੰਗ ਦੀ। ਬਾਕੀ ਲੈਣੇ ਆ ਬਾਈਆਂ ਤੋਂ ਡਿਟੇਲ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰੇ।
ਠੀਕ ਹੈ ਜੀ, ਵਧੀਆ।
ਪਿੰਡ ਕਿਹੜਾ ਆਪਣਾ?
ਪਿੰਡ ਸਵੈਚ ਕਮਾਲੂ।
ਸਵੈਚ ਕਮਾਲੂ। ਤੇ ਕਿੰਨਵੇਂ ਸੂਏ ਸੂਈ ਮੱਝ ਇਹ?
ਇਹ ਦੂਜੇ ਸੂਏ ਜੀ।
ਅੱਛਾ, ਮੌਕੇ ਦੁੱਧ ਕਿੰਨਾ ਹਾਜ਼ਰ ਹੈ ਜੀ?
ਦੁੱਧ ਹੁਣ ਹੈਗਾ ਜੀ 13-14 ਲੀਟਰ।
13-14 ਲੀਟਰ। ਅੱਛਾ, ਜੇ ਕੋਈ ਮੰਨ ਕੇ ਚੱਲੋ ਆਉਂਦਾ ਭਰਾ, ਚਵਾ ਦੋਗੇ?
ਚਵਾ ਦਾਂਗੇ ਜੀ।
ਅੱਛਾ, ਤੇ ਮੁੱਲ ਕਿੰਨਾ ਕਰਦੇ ਹੋ?
ਮੁੱਲ 1.5 ਲੱਖ ਜੀ।
ਮੁੱਲ ਕਰਦੇ ਸੱਜਣੋ 1.5 ਲੱਖ, ਬਾਕੀ ਮੌਕੇ ਤੇ ਮਾਣ ਤਾਣ?
ਹੋ ਜਾਊਗਾ ਜੀ।
ਚਲੋ ਨੰਬਰ ਬੋਲ ਦਿਓ ਆਪਣਾ।
98770 94028।
94028। ਹਾਂਜੀ ਵੀਰੇ, ਕੀ ਹਾਲ ਹੈ ਜੀ?
ਵਧੀਆ ਬਾਈ ਜੀ, ਠੀਕ।
ਹਾਂਜੀ, ਪਹਿਲਾਂ ਪਿੰਡ ਦੱਸੋ ਬਾਈ ਇਹਦਾ ਕਿਹੜਾ ਹੈਗਾ?
ਬਾਈ ਜੀ, ਪਿੰਡ ਸੁਨਾਮ ਆਪਣਾ।
ਅੱਛਾ, ਕੱਟਾ ਵੇਚਣ ਵਾਸਤੇ ਲੈ ਕੇ ਆਏ ਹੋ?
ਵੇਚਣ ਵਾਸਤੇ।
ਅੱਛਾ, ਉਮਰ ਕਿੰਨੀ ਹੈ ਇਹਦੀ?
ਉਮਰ ਹੈਗੀ ਆ ਵੀਰੇ 2 ਸਾਲ ਦੇ ਲਗਭਗ।
2 ਸਾਲ ਦੇ ਲਗਭਗ। ਦੰਦੋਂ ਖੀਰੀ ਹੈ?
ਦੰਦੋਂ ਖੀਰਾ ਜੀ।
ਅੱਛਾ ਅੱਛਾ, ਤੇ ਛੋਟਾ ਹਾਣੇ ਕ੍ਰਾਸ ਤਾਂ ਕਰਨੀ ਲੱਗਿਆ ਹੋਣਾ ਨਾ? ਕ੍ਰਾਸ ਵਾਲੇ ਕਰਨੀ ਲੱਗਣਾ ਛੋਟਾ?
ਨਹੀਂ, ਕ੍ਰਾਸ ਨਹੀਂ ਲੱਗੇ ਕਰਨੇ।
ਤੇ ਕੀ ਮੁੱਲ ਕਰਦੇ ਵੀਰੇ ਇਹਦਾ?
ਮੁੱਲ ਵੀਰੇ 40,000 ਕਰਦੇ।
40,000 ਰੁਪਏ। ਚਲੋ ਮੌਕੇ ਤੇ ਛੋਟ ਛੱਪਾ ਹੋ ਜਾਊਗਾ। ਵੀਡੀਓ 'ਚ ਇੱਕ ਵਾਰੀ ਨੰਬਰ ਜ਼ਰੂਰ ਬੋਲ ਦਿਓ, ਕਈ ਵਾਰ ਜਿਨ੍ਹਾਂ ਭਰਾਵਾਂ ਨੇ ਖਰੀਦ ਕਰਨਾ ਹੁੰਦਾ।
98764।
98764।
85233।
85200। ਹਾਂਜੀ ਸੱਜਣੋ, ਆ ਚੈੱਕ ਕਰੋ ਮੱਝ ਮਾੜੀ ਜਿਹੀ, ਪੂਰੀ ਵੱਡੇ ਕੱਦ ਕਾਠ ਦੀ ਮੱਝ ਹੈਗੀ ਤੇ ਮਾਨਸਾ ਮੰਡੀ ਹੈ। ਮੋੜ ਲਿਓ ਜੀ।
ਕਿਹੜਾ ਚੈਨਲ ਆ?
ਤੇ ਕੀ ਮੁੱਲ ਭਾਅ ਕਰਦੇ ਹੋ?
ਭਾਅ ਕਰਦੇ ਆ ਜੀ 1.40।
ਅੱਛਾ, 1.40 ਚੋਂ ਕਿੰਨਾ ਕੁ ਮਾਣ ਤਾਣ ਹੋ ਜਾਊਗਾ?
1.30 ਦੀ ਦੇ ਦਾਂਗੇ ਜੀ।
1.30 ਦੀ? ਅੱਛਾ, ਫੋਨ ਨੰਬਰ ਬੋਲ ਦਿਓ।
97812 ਜੀ।
97812।
97812 93286।
93286। ਲੱਗ ਤੁਰ ਕੇ ਬਣਵਾ ਬਾਅਦ ਚ। ਹਾਂਜੀ ਵੀਰੇ, ਆਹ ਤੁਰਦੀ ਦੀ ਵੀਡੀਓ ਚੈੱਕ ਕਰੋ ਮੱਝ ਦੀ, ਤੇ ਬਾਕੀ ਮੁੱਲ ਬਾਈ ਤੋਂ ਪੁੱਛਦੇ ਆ ਕੀ ਗੱਲਬਾਤ ਹੈਗੀ। ਹਾਂਜੀ ਵੀਰ ਜੀ, ਕੀ ਹਾਲ ਹੈ ਜੀ?
ਜੀ ਵਧੀਆ ਜੀ, ਤੁਸੀਂ ਦੱਸੋ?
ਠੀਕ ਹੈ ਜੀ, ਵਧੀਆ। ਤੇ ਸੂਏ ਕਿਵੇਂ ਜੀ?
ਦੂਜਾ ਜੀ।
ਅੱਛਾ, ਕਿੰਨੇ ਦਿਨ ਸੂਈ ਹੈ?
ਇਹਨੂੰ ਹੋ ਗਿਆ ਜੀ ਹਫਤਾ।
ਹਫਤਾ ਸੂਈ ਨੂੰ ਹੋ ਗਿਆ। ਮਗਰ ਕੀ ਹੈ ਬੱਚਾ?
ਕੱਟਾ ਜੀ।
ਅੱਛਾ, ਮੌਕੇ ਦੁੱਧ ਕਿੰਨਾ ਤਿਆਰ ਹੈ?
12 ਲੀਟਰ ਤਿਆਰ ਹੈ ਜੀ ਹੁਣ।
ਅੱਛਾ, ਮੁੱਲ ਕਿੰਨਾ ਕਰਦੇ ਹੋ?
1 ਲੱਖ ਰੁਪਈਆ ਕਰਦੇ ਹਾਂ ਜੀ।
1 ਲੱਖ ਰੁਪਏ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਂਦਾ ਕੋਈ।
ਹਾਂਜੀ, ਹਾਂ, ਹੋ ਜਾਂਦਾ।
ਤੇ ਇੱਕ ਵਾਰੀ ਨੰਬਰ ਜ਼ਰੂਰ ਬੋਲ ਦਿਓ ਜੀ।
98550।
98550।
68018।
68018। ਠੀਕ।
ਇੱਕ ਆ ਜੀ ਨੀਲੀ ਰਾਵੀ ਦੀ ਮੱਝ ਚੈੱਕ ਕਰੋ, ਪੂਰੇ ਵੱਡੇ ਵੱਡੇ ਕੱਦ ਕਾਠ ਦੀ ਮੱਝ ਹੈਗੀ। ਨਿਸ਼ਾਨੀਆਂ ਵੀ ਲਗਭਗ ਸਾਰੀਆਂ ਪੂਰੀਆਂ ਨੇ ਤੇ ਬਾਕੀ ਲੈਣੇ ਆ ਬਾਈ ਤੋਂ ਡਿਟੇਲ, ਕਿੰਨਵਾਂ ਸੂਆ ਹੈਗਾ, ਕੀ ਗੱਲਬਾਤ। ਹਾਂਜੀ ਬਾਈ, ਕਿਹੜਾ ਪਿੰਡ ਆਪਣਾ?
ਬਾਈ ਜੀ ਸਤਿ ਸ੍ਰੀ ਅਕਾਲ, ਪਿੰਡ ਗੜਦਿਆਣੀ ਹੈ ਬਾਈ ਜੀ।
ਲੁਧਿਆਣੀ ਪਿੰਡ ਹੈ।
ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ।
ਹਾਂਜੀ।
ਤੇ ਸੂਆ ਕਿੰਨਵਾਂ ਵੀਰੇ ਮੱਝ ਦਾ?
ਤੀਜਾ ਸੂਆ ਵੀਰੇ।
ਤੀਜਾ ਸੂਆ। ਤੇ ਬੱਚਾ ਕੀ ਹੈ ਮਗਰ?
ਕੱਟੀ ਹੈ ਜੀ।
ਕੱਟੀ ਆ ਖੜੀ ਹੈ, ਤੁਸੀਂ ਮਾੜੀ ਚੈੱਕ ਕਰਵਾ ਲਓ। ਤੇ ਮੌਕੇ ਤੇ ਦੁੱਧ ਕਿੰਨਾ ਹਾਜ਼ਰ ਹੈ ਜੀ?
ਮੌਕੇ ਤੇ ਜੀ 10 ਲੀਟਰ ਹੈ।
10 ਲੀਟਰ ਤਿਆਰ ਹੈ।
ਹਾਂਜੀ।
ਤੇ ਲੈਣ ਦੇਣ ਕਿੱਥੋਂ ਕੁ ਤੱਕ ਛੱਡ ਦੋਗੇ ਮੈਨੂੰ? ਚੱਲ ਕੀ ਮੁੱਲ ਭਾਅ ਕਰਦੇ ਹੋ?
ਮੁੱਲ ਤਾਂ ਜੀ 1.20 ਕਰਦੇ ਆ।
ਅੱਛਾ।
1.5 ਦੀ ਛੱਡ ਦਾਂਗੇ।
ਇੱਕ ਪੰਜ ਦੀ ਛੱਡ ਦੋਗੇ। ਤੇ ਨੰਬਰ ਬੋਲ ਦਿਓ ਜੀ ਆਪਣਾ।
62832 ਜੀ।
62832।
91603 ਜੀ।
91603, ਠੀਕ ਹੈ। ਬਾਕੀ ਲੈਣੇ ਬਾਈ ਤੋਂ ਡਿਟੇਲ ਕਿਹੜੇ ਸੀਮਨ ਦੀ ਹੈ, ਕੀ ਗੱਲਬਾਤ ਹੈ ਜੀ। ਰੋਕ ਦੇ। ਹਾਂਜੀ ਵੀਰ, ਕੀ ਹਾਲ ਹੈ ਜੀ?
ਠੀਕ ਠਾਕ ਬਾਈ ਜੀ, ਵਧੀਆ।
ਹਾਂਜੀ ਵੀਰੇ, ਆਪਣਾ ਮੂੰਹ ਕਿਹ ਦਿੰਦਾ ਇਹ?
ਇਹ ਬਾਈ ਖੀਰੀ ਹੈ ਹਾਂ।
ਅੱਛਾ। ਗੱਬਣ ਤਾਂ ਨਹੀਂ ਹੈਗੀ?
ਗੱਭਣ ਨਹੀਂ ਹੋਈ ਅਜੇ ਬਾਈ, ਫੁੱਟਿਆ ਹੀ ਸੀ ਕੇਰਾਂ ਇੱਕ ਵਾਰੀ।
ਅੱਛਾ ਅੱਛਾ। ਤੇ ਕੀ ਮੁੱਲ ਕਰਦੇ ਵੀਰੇ?
ਮੁੱਲ ਬਾਈ ਇਹਦਾ 65,000।
65,000 ਰੁਪਏ ਮੁੱਲ ਕਰਦੇ ਆ। ਬਾਕੀ ਇਹਦੀ ਸੀਮਨ ਡਿਟੇਲ ਦਾ ਪਤਾ ਕਿਹੜੇ ਝੋਟੇ ਦੀ ਹੈਗੀ?
ਇਹ ਸੁਲਤਾਨ ਦੀ ਹੈ ਬਾਈ।
ਸੁਲਤਾਨ ਇੱਕ ਤਾਂ ਬੁੱਢੇ ਖੇੜੇ ਵਾਲਾ ਹੈਗਾ।
ਬੁੱਢੇ ਖੇੜੇ ਵਾਲੇ ਦੀ।
ਅੱਛਾ ਅੱਛਾ, ਫਿਰ ਉਹ ਚਲੋ। ਕਰਤੀ ਸ਼ੁਰੂ।
ਭਾਈ ਜੀ।
ਪਿੰਡ ਆ। ਅੱਛਾ, ਸੂਏ ਕਿਵੇਂ ਮੱਝ ਦਾ?
ਮੈਂ ਤੀਜੇ ਸੂਏ ਸੂਈ ਆ ਹੁਣ ਝੋਟੀ।
ਅੱਛਾ, ਤੀਜੇ ਸੂਏ ਸੂਈ ਹੈ।
ਘਰੂ ਆ ਸਾਡੀ।
ਘਰੋਂ ਝੋਟੀ। ਕਿੰਨੇ ਦਿਨ ਸੂਈ ਨੂੰ?
ਇਹਨੂੰ ਅੱਜ ਤੀਜਾ ਪਤਾ ਨਹੀਂ ਚੌਥਾ, ਇਹੋ ਜਿਹਾ ਕੁਛ ਹੀ ਹੈ।
ਅੱਛਾ, ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ 14 ਲੀਟਰ ਦੇਊ, ਹੁਣ ਤਾਂ 11 ਕਹੂਗਾ।
11 ਕਿਲੋ ਤਿਆਰ ਹੈ। ਤੇ ਕੀ ਮੁੱਲ ਕਰਦੇ ਹੋ?
ਇਹਦਾ 160 ਜੀ।
160 ਮੁੱਲ। ਤੇ ਫੋਨ ਨੰਬਰ?
ਫੋਨ ਨੰਬਰ ਤਾਂ ਮੇਰੇ ਕੋਲ ਹੈ ਨਹੀਂ ਫੋਨ।
ਠੀਕ ਹੈ, ਫੋਨ ਨੰਬਰ ਹੈ।